ਜਗਰਾਉਂ ਦੇ ਥਾਣਾ ਸਿਟੀ ਪੁਲਿਸ ਨੇ ਸ਼ਹਿਰ ਦੇ ਵੱਖ-ਵੱਖ ਸੜਕਾਂ ਤੇ ਤੁਰੇ ਜਾਂਦੇ ਰਾਹਗੀਰਾਂ ਤੋਂ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਨੌਜਵਾਨਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਹੁਣ ਇਹਨਾਂ ਤਿੰਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੁਣ ਤੱਕ ਦੀਆਂ ਕੀਤੀਆਂ ਲੁੱਟਾਂ ਖੋਹਾਂ ਬਾਰੇ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਬਾਰੇ ਪੂਰੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ ਐਸਐਚਓ ਅਮਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਥਾਣੇਦਾਰ ਰਣਧੀਰ ਸਿੰਘ ਨੂੰ ਇਹਨਾਂ ਤਿੰਨ ਨੌਜਵਾਨਾਂ ਬਾਰੇ ਜਾਣਕਾਰੀ ਮਿਲੀ ਸੀ ਕਿ ਇਹ ਤਿੰਨੋਂ ਨੌਜਵਾਨ ਕੋਟੇ ਰਾਲਾਂ ਦੀ ਸੜਕ ਤੇ ਲੁੱਟਾਂ ਖੋਹ ਕਰਨ ਲਈ ਤਿਆਰ ਬੈਠੇ ਨੇ ਅਤੇ ਬੀਤੀ ਕੱਲ ਇਹਨਾਂ ਨੇ ਇਸੇ ਸੜਕ ਤੇ ਇੱਕ ਰਾਹਗੀਰ ਨੂੰ ਲੁੱਟਿਆ ਸੀ। ਇਸੇ ਸੂਚਨਾ ਦੇ ਆਧਾਰ ਤੇ ਥਾਣੇਦਾਰ ਰਣਧੀਰ ਸਿੰਘ ਨੇ ਕਾਰਵਾਈ ਕਰਦਿਆਂ ਇਹਨਾਂ ਤਿੰਨੋਂ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਉਹਨਾਂ ਇਹ ਵੀ ਦੱਸਿਆ ਕਿ ਕਾਬੂ ਕੀਤੇ ਤਿੰਨੇ ਨੌਜਵਾਨਾਂ ਵਿੱਚੋਂ ਇੱਕ ਦੇ ਖਿਲਾਫ ਲੁਧਿਆਣੇ ਦੇ ਇੱਕ ਥਾਣੇ ਵਿੱਚ ਪਹਿਲਾਂ ਵੀ ਚੋਰੀ ਤੇ ਲੁੱਟਾਂ ਖੋਹਾਂ ਦੇ ਮਾਮਲੇ ਦਰਜ ਨੇ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਅਮਰ ਜੀ, ਕੀ ਮਾਮਲਾ ਇਹ? ਕਿਸ ਮਾਮਲੇ 'ਚ ਤਿੰਨ ਬੰਦੇ ਫੜੇ ਆ?
ਇਹ ਨਾ ਮਾਨਯੋਗ ਐਸਐਸਪੀ ਸਾਹਿਬ ਸਾਡੇ ਹਰਨਮਰੀਤ ਸਿੰਘ ਜੀ ਬੈਂਸ ਆਈਪੀਐਸ, ਉਹਨਾਂ ਵੱਲੋਂ ਮਾੜੇ ਅਨਸਰਾਂ ਵਿਰੁੱਧ ਚਲਾਈ ਮੁਹਿੰਮ ਨੂੰ ਨੇਪਰੇ ਚਾੜ੍ਹਦੇ ਹੋਏ ਏਐਸਆਈ ਰਣਧੀਰ ਸਿੰਘ ਸਿਟੀ ਜਗਰਾਉਂ ਨੇ ਇਹ ਮੁੰਡੇ ਤਿੰਨ ਜਾਣੇ ਨੇ ਜੀਰੇ ਅੰਨੀ ਦੇ ਖੋਹ ਕਰਨ ਲੱਗੇ ਸੀਗੇ ਇੱਥੇ, ਤੇ ਇਹਨਾਂ ਨੇ ਮੁਕੱਦਮਾ ਨੰਬਰ ਇਹਨਾਂ ਦੇ ਖਿਲਾਫ 248 ਮਿਤੀ 28/11/24 ਤੇ ਅੰਡਰ ਸੈਕਸ਼ਨ 304(2) ਬੀਐਨਐਸ ਮੁਕੱਦਮਾ ਦਰਜ ਕੀਤਾ। ਇਹ ਤਿੰਨ ਜਾਣੇ ਨੇ ਰਾਜਵੀਰ ਸਿੰਘ ਪੁੱਤਰ ਗੁਰਤੇਜ ਸਿੰਘ, ਮੰਗਾ ਸਿੰਘ ਪੁੱਤਰ ਕਰਨੈਲ ਸਿੰਘ ਅਤੇ ਗੁਰਪ੍ਰੀਤ ਸਿੰਘ ਪੁੱਤਰ ਜਸਮੇਲ ਸਿੰਘ, ਰਟੌਲ ਰੋਹੀ, ਥਾਣਾ ਜੀਰਾ ਸਦਰ ਫਿਰੋਜ਼ਪੁਰ ਦੇ। ਤੇ ਇਹ ਇੱਥੇ ਖੋਹ ਕਰਨ ਲੱਗੇ ਸੀਗੇ, ਇਹਨਾਂ ਨੂੰ ਮੌਕੇ ਤੇ ਹੀ ਇਨਫੋਰਮੇਸ਼ਨ ਮਿਲਣ ਤੇ ਪਰਚਾ ਦਰਜ ਕਰਕੇ ਕਾਬੂ ਕਰ ਲਿਆ। ਅਤੇ ਇਹ ਜਿਹੜੇ ਬੰਦੇ ਨੇ, ਇਹਨਾਂ 'ਚ ਜਿਹੜਾ ਰਾਜਵੀਰ ਸਿੰਘ ਆ, ਇਹਦੇ ਤੇ 238/23 ਮੁਕੱਦਮਾ ਡਿਵੀਜ਼ਨ ਨੰਬਰ 8 ਲੁਧਿਆਣੇ ਦਾ ਉਹਦੇ 'ਚ ਵੀ ਇਹ ਤੋਂ ਜਿਹੜੇ ਮੋਟਰਸਾਈਕਲ 10 ਬਰਾਮਦ ਹੋਏ ਸੀਗੇ।
ਜੀ। ਜੀ।
ਇਸ ਤੋਂ ਇਲਾਵਾ ਇਹਨਾਂ ਨੇ ਛੋਟੀਆਂ ਛੋਟੀਆਂ ਖੋਹਾਂ ਮੋਗਾ, ਜੀਰਾ ਇਹ ਸਾਈਡ ਵੀ ਕੀਤੀਆਂ ਨੇ।
ਤੇ ਅੱਜ ਇਹ ਮੌਕੇ ਤੇ ਕਾਬੂ ਕੀਤੇ ਗਏ ਜੀ?
ਕਰ ਲਏ ਮੌਕੇ ਤੇ ਜੀ, ਇਹਨਾਂ ਦਾ ਰਿਮਾਂਡ ਹਾਸਲ ਕੀਤਾ, ਬਾਕੀ ਪੁੱਛਗਿੱਛ ਇਹਨਾਂ ਦੀ ਕਰਕੇ ਇਹੋ ਜਿਹੀ ਗੱਲ ਹੁਣ ਦੱਸਾਂਗੇ।
ਇਹ ਲੁੱਟਾਂ ਖੋਹਾਂ ਕਰਦੇ ਮਤਲਬ ਰਾਹ ਜਾਂਦੇ ਸੀਗੇ?
ਹੈਗੇ ਨੇ ਰਸਤੇ ਜਾਂਦਿਆਂ ਤੋਂ।
ਠੀਕ ਹੈ।